ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ। ਅੱਜ ਤੁਹਾਡੀ ਆਂਟੀ ਨਵੀਂ ਰੈਸਪੀ ਲੈ ਕੇ ਆਈ ਆ। ਘੁੰਮਣ ਫਿਰਨ ਬੜਾ ਹੋ ਗਿਆ ਵਾ, ਘੁੰਮ ਫਿਰ ਲਿਆ ਵਾ ਕਿ ਘੁੰਮਣ ਫਿਰਨ ਦੀਆਂ ਹੀ ਪਾਈਆਂ ਵਾ। ਹੁਣ ਮੈਂ ਕਿਹਾ ਆਪਾਂ ਰੈਸਪੀਆਂ ਸ਼ੁਰੂ ਕਰਦੇ ਆ। ਅੱਜ ਮੈਂ ਤੁਹਾਨੂੰ ਮੈਂ ਇੱਕ ਰੈਸਪੀ ਦੱਸਣ ਲੱਗੀ ਆ, ਕਿਉਂਕਿ ਠੰਡ ਸ਼ੁਰੂ ਹੁੰਦੀ ਜਾਂਦੀ ਆ ਤੇ ਜ਼ੁਕਾਮ ਜ਼ੁਕਮ ਆਮ ਹੀ ਲੋਕਾਂ ਨੂੰ ਹੋਣ ਡਏ ਆ, ਤੇ ਮੈਨੂੰ ਤੇ ਆਪ ਖੁਦ ਨੂੰ ਜ਼ੁਕਾਮ ਹੋ ਗਿਆ ਸੀ, ਤੇ ਮੈਂ ਕਿਹਾ ਚੱਲ ਆਪਾਂ ਥੋੜ੍ਹੀ ਜਿਹੀ ਨਾ ਚੀਜ਼ ਬਣਾਉਂਦੇ ਆ ਤੇ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਆ ਕਿ ਕਿਸ ਤਰ੍ਹਾਂ ਬਣਾਈ ਦੀ ਆ।
ਇਹਦੇ ਨਾਲ ਜ਼ੁਕਾਮ ਠੀਕ ਹੋ ਜਾਂਦਾ?
ਹਾਂ, ਇਹਦੇ ਨਾਲ ਜ਼ੁਕਾਮ ਹੈ, ਕਿਉਂਕਿ ਆਹ ਜਿਹੜੀਆਂ ਚੀਜ਼ਾਂ ਸਿਰ ਤੇ ਬਹੁਤ ਚੰਗੀਆਂ ਹੁੰਦੀਆਂ। ਜਦੋਂ ਆਪਾਂ ਨੂੰ ਨਾ ਜ਼ੁਕਾਮ ਹੁੰਦਾ ਵਾ, ਅੰਦਰੋਂ ਕਫ ਬਹੁਤ ਆਉਂਦੀ ਆ, ਖਾਂਸੀ ਆਉਂਦੀ ਆ, ਇਹਨਾਂ ਚੀਜ਼ਾਂ ਦੇ ਨਾਲ ਆਪਾਂ ਨੂੰ ਬਿਲਕੁਲ ਨਾ ਆਰਾਮ ਮਿਲਦਾ ਵਾ। ਇਹ ਮੈਂ ਤਾਂ ਕਰਕੇ ਬਣਾਉਣ ਲੱਗੀ ਆ। ਤੇ ਮੈਂ ਕਿਹਾ ਤੁਸੀਂ ਨਾ ਸਾਰੇ ਨੋਟ ਕਰਿਓ ਇਹਨਾਂ ਚੀਜ਼ਾਂ ਨੂੰ। ਆਹ ਦੇਖੋ ਜੀ, ਮੈਂ ਨਾ ਸਭ ਤੋਂ ਪਹਿਲੇ ਮੈਂ ਇੱਕ ਘਿਓ ਦੀ ਕੌਲੀ ਲਈ ਆ। ਆਹ ਥੋੜ੍ਹੇ ਮੈਂ ਇਹ ਮੈਂ ਆਪੇ ਘਰ ਬਣਾਇਆ ਘਿਓ, ਬਹੁਤ ਵਧੀਆ।
ਇਹ ਵੀ ਆਪਾਂ ਆਪੇ ਬਣਾਇਆ ਘਰ?
ਵੇਖੋ ਕਿੰਨਾ ਸੋਹਣਾ ਕਲਰ ਹੈ ਘਿਓ ਦਾ। ਤੇ ਆਹ ਮੈਂ ਥੋੜ੍ਹੇ ਜਿਹੇ ਮਗਜ਼ ਲਏ ਆ। ਇਹ ਹਾਲੇ ਮੈਂ ਤੁਹਾਨੂੰ ਚੀਜ਼ਾਂ ਦੱਸਣ ਲੱਗੀ ਆ, ਫਿਰ ਮੈਂ ਤੁਹਾਨੂੰ ਤਰੀਕਾ ਦੱਸਦੀ ਬਣਾਉਣ ਦਾ। ਇਹ ਮੈਂ ਥੋੜ੍ਹੀ ਸੌਂਫ ਲਈ ਸੀ, ਇਹ ਆਪਾਂ ਫੁੱਲ ਮਖਾਣੇ ਲਏ ਆ ਇੱਕ ਕੌਲੀ, ਇੱਕ ਕੌਲੀ ਮੈਂ ਆਹ ਭੁੱਜੇ ਛੋਲੇ ਲਏ ਆ। ਆਹ ਸੌਗੀ ਆਪਾਂ ਲਈ ਆ, ਆਹ ਥੋੜ੍ਹਾ ਆਪਾਂ ਇੰਨਾ ਕੁ ਪਿਸਤਾ ਲਿਆ ਵਾ, ਆਹ ਆਪਾਂ ਥੋੜ੍ਹੇ ਜਿਹੇ ਕਾਜੂ ਲਏ ਆ, ਤੇ ਇਹ ਬਦਾਮ ਆ, ਤੇ ਇਹ ਮੈਂ ਦੋ ਕੌਲੀਆਂ ਵੇਸਣ ਦੀਆਂ ਲਈਆਂ ਵਾ। ਜਿਸ ਤਰ੍ਹਾਂ ਇੱਕ ਕੌਲੀ ਮੈਂ ਇਹਦੇ ਚ ਪਾ ਤੀ ਆ ਤੇ ਇੱਕ ਕੌਲੀ ਆਹ ਵਾ। ਇੰਨੀ ਕੁ ਆਪਾਂ ਖੰਡ ਪਾਉਣੀ ਆ। ਖੰਡ ਤੁਸੀਂ ਆਪਦੀ ਚੀਨੀ ਜਿਹੜੀ ਆ ਸਵਾਦ ਮੁਤਾਬਕ ਪਾ ਸਕਦੇ ਹੋ, ਜਿੰਨੀ ਕੁ ਕੋਈ ਚਾਹੁੰਦਾ ਵਾ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰ ਲੈਣਾ ਵਾ ਘਿਓ ਚ ਪਾ ਕੇ। ਆ ਲਓ ਜੀ, ਆਪਾਂ ਫੁੱਲ ਮਖਾਣੇ ਜਿਹੜੇ ਆ ਨਾ, ਇਹਨਾਂ ਨੂੰ ਮੈਂ ਫਰਾਈ ਕਰਨ ਲੱਗੀ ਫਿਰ।
ਘਿਓ ਦੇ ਵਿੱਚ?
ਹਾਂ, ਘਿਓ ਦੇ ਵਿੱਚ ਫਰਾਈ। ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਫਰਾਈ ਕਰਨ ਵਾਲੀਆਂ ਨਾ, ਇਹਨਾਂ ਨੂੰ ਮੈਂ ਫਰਾਈ ਕਰ ਲੈਣਾ ਵਾਰੀ ਵਾਰੀ ਸਾਰੀਆਂ ਨੂੰ। ਇੱਕੇ ਵਾਰੀ ਮੈਂ ਕਿਹਾ ਜ਼ਿਆਦਾ ਹੋ ਜਾਣੀਆਂ ਸੀ ਤੇ ਚੱਲ ਥੋੜ੍ਹੇ ਥੋੜ੍ਹੇ ਕਰਕੇ ਕਰ ਲਈ।
ਕਿੰਨੇ ਕੁ ਮਿੰਟਾਂ ਲਈ?
ਆ ਬਸ ਮਾੜਾ ਜਿਹਾ 2-3 ਮਿੰਟ ਹੀ ਫਰਾਈ ਆਪਾਂ ਕਰਨੀਆਂ, ਬਹੁਤਾ ਨਹੀਂ, ਕਿਉਂਕਿ ਪਾਉਂਦਿਆਂ ਪਾਉਂਦਿਆਂ ਲਾਲ ਹੋ ਜਾਂਦੀਆਂ ਵਾ। ਬਸ ਹੁਣ ਆਹ ਵੀ ਫਰਾਈ ਹੋ ਗਿਆ ਆ। 2-3 ਮਿੰਟ ਮੈਂ ਕੀਤੇ ਫਰਾਈ ਵੀ ਕਿਉਂਕਿ ਛੇਤੀ ਗ੍ਰਾਈਂਡ ਹੋ ਜਾਣਗੇ।
ਹੁਣ ਸਾਰੀਆਂ ਚੀਜ਼ਾਂ ਨੂੰ ਫਰਾਈ ਕਰਨਾ ਵੱਖਰਾ ਵੱਖਰਾ?
ਨਹੀਂ, ਮੈਂ ਆਪਣੇ ਜਿਹੜੀਆਂ ਥੋੜ੍ਹੀਆਂ ਚੀਜ਼ਾਂ ਵਾ ਨਾ, ਉਹਨਾਂ ਨੂੰ ਇੱਕੇ ਵਾਰੀ ਕਰ ਲੈਂਦੀ ਆ। ਆਹ ਇੰਨੇ ਕੁ ਬਦਾਮ ਵਿੱਚ ਪਾ ਦੇਣ ਲੱਗੀ ਆ। ਤੇ ਆਹ ਆਪਣੀ ਸੌਂਫ ਆ, ਆਹ ਆਪਣੇ ਮਗਜ਼ ਆ, ਤੇ ਇਹ ਵਾਲਾ ਪਿਸਤਾ ਹੈ, ਇਹ ਆਪਣੇ ਕਾਜੂ ਆ। ਹੁਣ ਆਪਾਂ ਇਹਨਾਂ ਨੂੰ 4-5 ਮਿੰਟ ਫਰਾਈ ਕਰ ਲੈਣਾ ਵਾ। ਲਓ ਜੀ, ਇਹ ਸਾਰੇ ਫਰਾਈ ਹੋ ਚੁੱਕੇ ਆ। ਆਪਾਂ ਹੁਣ ਇਹਨਾਂ ਨੂੰ ਕੱਢ ਲੈਣ ਲੱਗੇ ਆ। 3-4 ਮਿੰਟ ਬਸ ਫਰਾਈ ਕਰਨੇ ਆ। ਲਓ ਜੀ, ਮੈਂ ਨਾ ਹੁਣ ਘਿਓ ਪਾ ਕੇ, ਆਹ ਇੱਕ ਕੌਲੀ ਮੈਂ ਘਿਓ ਦੀ ਵਿੱਚ ਪਾ ਤੀ ਸੀਗੀ, ਤੇ ਹੁਣ ਆਪਾਂ ਲੱਗੇ ਆਂ ਵੇਸਣ ਭੁੰਨਣ। ਤੇ ਇਹ ਦੋ ਕੌਲੀਆਂ ਜਿਹੜੀਆਂ ਮੈਂ ਵੇਸਣ ਦੀਆਂ ਲਈਆਂ ਸੀ ਨਾ, ਇਹ ਆਪਾਂ ਵੇਸਣ ਭੁੰਨ ਲੈਂਦੇ ਆਂ, ਕਿਉਂਕਿ ਆਪਾਂ ਇਹ ਵੇਸਣ ਦੀਆਂ ਪਿੰਨੀਆਂ ਵੀ ਬਣਾ ਸਕਦੇ ਆਂ, ਆਪਾਂ ਵੇਸਣ ਦੀਆਂ ਤੇ ਆਪਣੀ ਜਿਸ ਤਰ੍ਹਾਂ ਬਰਫੀ ਦੀਆਂ ਹੁੰਦੀਆਂ ਨਾ ਟਿੱਕੀਆਂ, ਉਸ ਤਰ੍ਹਾਂ ਵੀ ਬਣਾ ਸਕਦੇ ਆਂ।
ਇਹ ਜਦੋਂ ਵੇਸਣ ਲਾਲ ਹੋ ਗਿਆ, ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿੰਨਾ ਹਾਂ, ਵੀ ਕਿੰਨਾ ਕੁ ਭੁੰਨਣਾ ਹੈ।
ਇਹਨੂੰ ਲਾਲ ਕਰਨਾ?
ਜੇ ਥੋੜ੍ਹਾ ਜਿਹਾ ਭੁੰਨਿਆ ਹੋਵੇ ਤੇ ਕਚਿਆਣ ਆਉਂਦੀ ਹੈ ਕੱਚੇ ਦੀ, ਵੇਸਣ ਦੀ। ਤੇ ਫਿਰ ਜੇ ਆਪਾਂ ਨੂੰ ਲੋੜ ਹੋਊਗੀ, ਫਿਰ ਆਪਾਂ ਘਿਓ ਹੋਰ ਪਾ ਸਕਦੇ ਹਾਂ। ਇਹ ਤਾਂ ਮੈਂ ਥੋੜ੍ਹਾ ਭੁੰਨਣ ਵਾਸਤੇ ਪਾਇਆ ਵਾ, ਤੇ ਜਦੋਂ ਆਪਾਂ ਪਿੰਨੀਆਂ ਵੱਟਣ ਲੱਗੇ ਨਾ, ਤਾਂ ਚੀਜ਼ਾਂ ਆਪਾਂ ਗ੍ਰਾਈਂਡ ਕਰਕੇ ਜਦੋਂ ਪਾਉਣੀਆਂ ਵਾ, ਤੇ ਫਿਰ ਵਿੱਚ ਜੇ ਲੋੜ ਪਈ ਤੇ ਘਿਓ ਆਪਾਂ ਹੋਰ ਪਾ ਦੇਣਾ ਵਿੱਚ। ਆਹ ਹਰਮਨ, ਹੁਣ ਆਪਣਾ ਨਾ ਵੇਸਣ ਭੁੱਜ ਗਿਆ ਵਾ, ਹੁਣ ਮੈਂ ਗੈਸ ਬੰਦ ਕਰ ਦਿੱਤਾ ਵਾ ਤੇ ਵੇਸਣ ਆਪਣਾ ਬਿਲਕੁਲ ਭੁੱਜ ਚੁੱਕਾ ਵਾ। ਤੇ ਹੁਣ ਆਪਾਂ ਨਾ ਇਹਨੂੰ ਪਾਸੇ ਕਰ ਦਿੰਦੇ ਆ ਤੇ ਹੁਣ ਆਪਾਂ ਵੱਡੀ ਥੋੜ੍ਹੀ ਜਿਹੀ ਕੜਾਹੀ ਲੈਂਦੇ ਆ।
ਅੱਛਾ, ਉਹ 'ਚ ਮਿਕਸ ਕਰਨਾ ਸਾਰਾ?
ਨਹੀਂ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਘਿਓ ਪਾਉਂਦੇ ਆ। ਘਿਓ ਥੋੜ੍ਹਾ ਵਾ ਨਾ, ਵਿੱਚ ਆਹ ਚੀਜ਼ਾਂ ਪਾਉਣੀਆਂ ਵਾ ਜਿਹੜੀਆਂ ਗ੍ਰਾਈਂਡ ਕੀਤੀਆਂ ਸਾਰੀਆਂ।
ਅੱਛਾ, ਉਹ ਸਾਰਾ ਗ੍ਰਾਈਂਡ ਕਰ ਲਿਆ ਤੁਸੀਂ?
ਗ੍ਰਾਈਂਡ ਕਰ ਲਿਆ ਮੈਂ ਸਾਰਾ, ਹਾਂ।
ਅੱਛਾ, ਜੋ ਆਪਾਂ ਪਹਿਲਾਂ ਭੁੰਨਿਆ ਸੀ ਸਾਰਾ, ਫਰਾਈ ਕੀਤਾ ਸੀ, ਹੈ ਨਾ, ਡਰਾਈ ਫਰੂਟ ਸਾਰਾ, ਉਹ ਹੁਣ ਤੁਸੀਂ ਗ੍ਰਾਈਂਡ ਕਰ ਲਿਆ।
ਗ੍ਰਾਈਂਡ ਕਰ ਲਿਆ ਵਾ। ਮੈਂ ਸਾਰਿਆਂ ਨੂੰ ਦਿਖਾਇਆ ਨਾ ਕਿਹੜੀਆਂ ਚੀਜ਼ਾਂ ਪਾਉਣੀਆਂ ਵਿੱਚ।
ਅੱਛਾ, ਉਹ ਸਾਰਾ ਗ੍ਰਾਈਂਡ ਕਰ ਲੈਣਾ।
ਹਾਂ, ਸੌਗੀ ਨਹੀਂ ਗ੍ਰਾਈਂਡ ਕਰਨੀ, ਸੌਗੀ ਆਪਾਂ ਉਸ ਤਰ੍ਹਾਂ ਪਾਉਣੀ ਆ। ਤੇ ਜੇ ਕਿਸੇ ਨੂੰ ਸਵਾਦ ਮੁਤਾਬਕ ਥੋੜ੍ਹੀ ਜਿਹੀ ਜਵੈਣ ਪਾਉਣੀ, ਉਹ ਵੀ ਪਾ ਸਕਦਾ ਵਾ। ਤੇ ਮੈਂ ਤਾਂ ਨਹੀਂ ਅਜੇ ਪਾਈ, ਤੇ ਤਰ੍ਹਾਂ ਮੇਰਾ ਦਿਲ ਕੀਤਾ ਮੈਂ ਪਾ ਵੀ ਲਊਂਗੀ ਥੋੜ੍ਹੀ ਜਿਹੀ ਜਵੈਣ।
ਓਕੇ।
ਤੇ ਹੁਣ ਮੈਂ ਕਿਹਾ ਵੱਡੀ ਕੜਾਹੀ ਦੇ ਵਿੱਚ ਆਪਾਂ ਪਾ ਕੇ ਨਾ ਘਿਓ ਥੋੜ੍ਹਾ, ਘਿਓ ਥੋੜ੍ਹਾ ਵਾ ਉਹਦੇ ਵਿੱਚ। ਤੇ ਆ ਵੀ ਹੁਣ ਆਪਾਂ ਇੰਨਾ ਕੁ ਵਿੱਚ ਮੈਂ ਘਿਓ ਪਾਉਣੀ ਆ। ਹਾਂ, ਬਸ ਇੰਨਾ ਕੁ ਬਹੁਤ ਆ। ਫਿਰ ਬਹੁਤਾ ਗਰਮੀ ਦੇ ਵਿੱਚ ਨਾ ਘਿਓ ਪਿਘਲਦਾ ਵਾ।
ਗੈਸ ਵੀ ਚਲਾ ਲਓ।
ਆ ਲਓ। ਚੱਲ ਬਸ, ਇਹਨੂੰ ਆਪਾਂ ਸਲੋ ਕਰਕੇ ਨਾ, ਤੇ ਗਰਮ ਘਿਓ ਹੋ ਗਿਆ ਤੇ ਵਿੱਚ ਆ ਚੀਜ਼ਾਂ ਪਾ ਦਿਓ ਸਾਰੀਆਂ। ਤੇ ਚਲੋ ਜੀ, ਮੁੜ ਕੇ ਆਪਾਂ ਪਿੰਨੀਆਂ ਵੱਟ ਲੈਣੀਆਂ ਚਾਹੇ।
ਤੇ ਨਹੀਂ, ਜਦੋਂ ਹੁਣ ਘਿਓ ਗਰਮ ਹੋ ਗਿਆ ਤੇ ਫਿਰ ਗੈਸ ਬੰਦ ਕਰ ਦੇਣਾ ਜਾਂ ਚਲਾ ਕੇ ਸਾਰਾ ਕੁਝ ਮਿਕਸ ਕਰਨਾ?
ਸਲੋ ਮਾੜਾ ਜਿਹਾ। ਤੇ ਜਦੋਂ ਸਾਰੀਆਂ ਚੀਜ਼ਾਂ ਰਲ ਗਈਆਂ ਨਾ ਚੰਗੀ ਤਰ੍ਹਾਂ ਆਪਾਂ ਹਾਂ, ਤੇ ਫਿਰ ਆਪਾਂ ਮੈਂ ਬੰਦ ਕਰ ਦੂੰ।
ਫਿਰ ਬੰਦ ਕਰ ਦੇਣਾ। ਹੁਣ ਵੇਸਣ ਪਾ
ਹਾਂਜੀ, ਵੇਸਣ ਮੈਂ ਸਾਰਾ ਪਾਤਾ ਵਾ ਘਿਓ ਦੇ ਵਿੱਚ। ਹੁਣ ਆਪਾਂ ਆਹ ਚੀਜ਼ਾਂ ਪਾ ਦਿੰਨੇ ਸਾਰੀਆਂ।
ਜਿਹੜੇ ਗ੍ਰਾਈਂਡ
ਗ੍ਰਾਈਂਡ ਕੀਤੀਆਂ ਵਾ। ਆਹ ਵੇਖ, ਇਹ ਮੈਂ ਇਕੱਠੀਆਂ ਗ੍ਰਾਈਂਡ ਕਰ ਲਈਆਂ ਨਾ ਸਾਰੀਆਂ। ਇਹ ਬਹੁਤ ਚੀਜ਼ ਵਧੀਆ ਬਣਦੀ ਹੈ ਸਿਰ ਤੇ। ਜਿਸ ਤਰ੍ਹਾਂ ਹੁਣ ਆਪਣਾ ਜ਼ੁਕਾਮ ਬਹੁਤ ਹੋ ਜਾਂਦਾ ਵਾ ਤੇ ਛੇਤੀ ਆਰਾਮ ਨਹੀਂ ਆਉਂਦਾ, ਆਪਾਂ ਦਵਾਈਆਂ ਖਾਈ ਜਾਂਦੇ ਆ।
ਇਹ ਜਿਨ੍ਹਾਂ ਦਾ ਸਿਰ ਵਗੈਰਾ ਬਹੁਤ ਦੁਖਦਾ, ਉਹਨਾਂ ਨੂੰ ਵੀ
ਉਹਨਾਂ ਤੋਂ ਬਹੁਤ ਵਧੀਆ ਵਾ ਸਿਰ। ਜਿਸ ਤਰ੍ਹਾਂ ਸਿਰ ਕਈਆਂ ਦਾ ਪੀੜ ਬਹੁਤ ਹੁੰਦਾ ਰਹਿੰਦਾ ਨਾ, ਉਹਨਾਂ ਨੂੰ ਵੀ ਇਹ ਚੀਜ਼ ਖਾਣੀ ਚਾਹੀਦੀ ਆ ਸਿਰ ਤੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਮੈਂ ਤਾਕਤ ਵਾਲੀਆਂ ਮੈਂ ਬਣਾਈਆਂ ਵਾ। ਤੇ ਹੁਣ ਵੇਖਿਓ ਤੁਸੀਂ ਖਾ ਕੇ, ਹੁਣ ਸਾਡਾ ਵੀ ਬੁਖਾਰ ਕਿੰਨੀ ਛੇਤੀ ਲੱਥਦਾ ਵਾ। ਆ ਹੁਣ ਆਪਾਂ ਇੰਨੀ ਕੁ ਆਪਾਂ ਖੰਡ ਪਾ ਦਿੰਦੇ ਵਿੱਚ।
ਹੁਣ ਮਿਕਸ ਕਰ ਦੇਣਾ।
ਹਾਂ, ਮਿਕਸ ਹੁਣ ਕਰ ਦੇਣਾ ਬਸ। ਇੰਨੀ ਕੁ ਰੱਖ ਲੈਣੀ, ਵੇਖ ਕੇ ਪਾਵਾਂਗੇ ਮਿੱਠਾ, ਮੈਂ ਜ਼ਿਆਦਾ ਨਾ ਕਿਤੇ ਹੋ ਜਾਵੇ। ਲੈ ਹਰਮਨ, ਤੂੰ ਨਾ ਹੁਣ ਸਵਾਦ ਵੇਖ ਲੈ ਮਿੱਠਾ ਵੀ ਕਿਸ ਤਰ੍ਹਾਂ ਦਾ ਵਾ।
ਦਿਖਾਓ ਤਾਂ, ਮੂੰਹ ਚ ਪਾਇਓ ਚਮਚਾ।
ਮਿੱਠਾ ਬਿਲਕੁਲ ਠੀਕ, ਬਹੁਤ ਸਵਾਦ ਬਣਿਆ।
ਅੱਛਾ, ਮੈਂ ਕਿਹਾ ਜੇ ਘੱਟ ਵੱਧ ਹੋਰ ਪਾ ਦੇਵਾਂ, ਨਹੀਂ ਤੇ ਠੀਕ ਹੈ।
ਬਿਲਕੁਲ ਠੀਕ ਆ, ਤੇ ਪਰ ਇੰਨਾ ਜ਼ਿਆਦਾ ਸਵਾਦ ਬਣਿਆ ਨਾ ਮਿਕਸਚਰ, ਬਹੁਤ ਟੇਸਟੀ ਆ।
ਅੱਛਾ, ਠੀਕ ਹੈ।
ਜਿਹੜੇ ਤੁਸੀਂ ਪਹਿਲਾਂ ਪਿਛਲੀ ਵਾਰੀ ਪਿੰਨੀਆਂ ਬਣਾਈਆਂ ਸੀ ਨਾ, ਉਹਨਾਂ ਨਾਲੋਂ ਵੀ ਜਿੱਦਾਂ ਇਹਦਾ ਵੱਖਰਾ ਟੇਸਟ ਆ। ਅੱਛਾ। ਤੇ ਬਹੁਤ ਸਵਾਦ ਆ, ਵੱਖਰਾ ਟੇਸਟ ਆ।
ਚਲੋ ਵਧੀਆ ਜੀ, ਮੈਂ ਤਾਂ ਤਾਂਹੀਓ ਮੈਂ ਕਿਹਾ ਮੈਂ ਕਿਹਾ ਚੱਲ ਮੈਂ ਤੁਹਾਨੂੰ ਸਾਰਿਆਂ ਨੂੰ ਬਣਾ ਕੇ ਦੇਨੀ ਆਂ, ਨਾਲੇ ਮੈਂ ਖਾਊਂਗੀ, ਨਾਲੇ ਮੇਰੇ ਬੱਚੇ ਖਾਣਗੇ, ਤੁਸੀਂ ਖਾਇਓ ਸਾਰੇ ਜਾਣੇ।
ਮਜ਼ਾ ਹੀ ਆ ਗਿਆ ਖਾ ਕੇ।
ਕਿਉਂਕਿ ਅਜੇ ਜਦੋਂ ਆਪਣੀ ਸਰਦੀ ਸ਼ੁਰੂ ਹੁੰਦੀ ਆ ਨਾ, ਉਦੋਂ ਇੱਕਦਮ ਆਪਾਂ ਨੂੰ ਜ਼ੁਕਾਮ ਹੁੰਦਾ ਵਾ, ਠੰਡ ਸ਼ੁਰੂ ਹੁੰਦੀ ਆ। ਅਜੇ ਮਾੜੀ ਜਿਹੀ ਠੰਡ ਆਈ ਹੈ ਤੇ ਜ਼ੁਕਾਮ ਸਾਰਿਆਂ ਨੂੰ ਹੋ ਵੀ ਗਿਆ, ਤੇ ਮੈਂ ਤਾਂ ਕਰਕੇ ਬਣਾਇਆ ਵਾ ਵੀ ਆ ਕੇ ਇੱਕ ਵਾਰੀ ਆਪਾਂ ਬਣਾ ਕੇ ਖਾਂਦੇ ਆ, ਮੁੜ ਕੇ ਬਾਅਦ ਚ ਫੇਰ ਬਣਾ ਲਾਂਗੇ ਵਧੀਆ ਜਿਹੀ ਕੋਈ ਚੀਜ਼। ਤੇ ਚਲੋ ਹੁਣ ਸਾਡੀ ਨਾ ਪਨੀਰੀ ਤੇ ਬਣ ਗਈ ਆ, ਹੁਣ ਆਪਾਂ ਨਾ ਪਿੰਨੀਆਂ ਵੱਟਦੇ ਆ ਇਹਦੀਆਂ। ਲਓ ਜੀ, ਹੁਣ ਸਾਡੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਵਾ। ਜਰਾ ਜਦੋਂ
ਪਿੰਨੀਆਂ ਬਹੁਤ ਸਵਾਦ ਬਣੀਆਂ, ਸਾਰੇ ਜਣੇ ਜ਼ਰੂਰ ਟਰਾਈ ਕਰਿਓ।
ਹਾਂਜੀ, ਤੇ ਜਦੋਂ ਜਰਾ ਜ਼ਿਆਦਾ ਗਰਮ ਸੀ ਉਦੋਂ ਤੇ ਨਹੀਂ ਸਾਡੇ ਤੋਂ ਵੱਟੀਆਂ ਜਾਂਦੀਆਂ, ਹੁਣ ਥੋੜਾ ਜਿਹਾ ਜਰਾ ਠੰਡਾ ਕਰਕੇ ਤੇ ਅਸੀਂ ਜਲਦੀ ਜਲਦੀ ਹਰਮਨ ਮੇਰੀ ਧੀ ਨੇ ਵੱਟ ਦਿੱਤੀਆਂ। ਤੇ ਹੁਣ ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਸਵਾਦ ਬਹੁਤ ਬਣੀਆਂ ਵਾ। ਤੇ ਸਾਨੂੰ ਨਾ ਦੱਸਿਓ ਵੀ ਕਿਸ ਤਰ੍ਹਾਂ ਇਹ ਪਿੰਨੀਆਂ ਤੁਹਾਨੂੰ ਸਵਾਦ ਲੱਗੀਆਂ। ਟਰਾਈ ਜ਼ਰੂਰ ਕਰਿਓ, ਸਾਨੂੰ ਵੱਧ ਤੋਂ ਵੱਧ ਵਿਊ ਦਿਆ ਕਰੋ।
ਤੇ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ, ਜਿੱਦਾਂ ਤੁਸੀਂ ਪਹਿਲਾਂ ਦਿੱਤਾ, ਹੁਣ ਅੱਗੇ ਵੀ ਇੱਦਾਂ ਪਿਆਰ ਦਿੰਦੇ ਰਹੋ।
ਤੇ ਤੁਹਾਡੇ ਵਾਸਤੇ ਮੈਂ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਨਾ ਫਿਰ ਮਿਲੂੰਗੀ ਮੈਂ।
ਸਤਿ ਸ਼੍ਰੀ ਅਕਾਲ।
ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।